ਸਾਰੀਆਂ ਪਾਰਟੀਆਂ ਦੇ ਵੋਟਾਂ ਦੇ ਵਿੱਚ ਇੱਕ ਦੂਜੇ ਦੇ ਨਾਲ ਪੇਚ ਫਸੇ ਹੋਏ ਦਿਖਾਈ ਦੇ ਰਹੇ ਨੇ ਤੇ ਉੱਥੇ ਇੱਕ ਦੂਜੇ ਦਾ ਟੱਕਰ ਜਿਹੜਾ ਕਿ ਮੁਕਾਬਲਾ ਜਿਹੜਾ ਕਿ ਕੀਤਾ ਜਾ ਰਿਹਾ ਹੈ, ਤੇ ਜਿਸ ਨੂੰ ਲੈ ਕੇ ਹੁਣ ਜਿਹੜੇ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਕਾਂਗਰਸ ਪਾਰਟੀ ਦੇ ਲਈ ਚੋਣ ਪ੍ਰਚਾਰ ਕਰ ਰਹੇ ਨੇ, ਤੇ ਉੱਥੇ ਹੀ ਹੁਣ ਜਿਹੜਾ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਦਾ ਨਾਮ ਪੂਰਨ ਤੌਰ ਤੇ ਸੁਰਖੀਆਂ ਦੇ ਵਿੱਚ ਛਾਇਆ ਹੋਇਆ ਹੈ। ਤੇ ਉੱਥੇ ਹੀ ਦੱਸ ਦਈਏ ਕਿ ਇਸ ਗੱਲ ਨੂੰ ਲੈ ਕੇ ਹੁਣ ਇਤਰਾਜ਼ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਨੇ ਜਤਾਇਆ, ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਅਖੀਰਲੇ ਦਿਨ ਸੀ ਤਾਂ ਉਹਨਾਂ ਦੇ ਪੁੱਤਰ ਨੇ ਸਾਡਾ ਸਾਥ ਦਿੱਤਾ, ਸਾਡੀ ਪਾਰਟੀ ਦੇ ਨਾਲ ਸੀ, ਤੇ ਅੱਜ ਪਿਤਾ ਬਲਕੌਰ ਜਿਹੜੇ ਕਿ ਕਾਂਗਰਸ ਪਾਰਟੀ ਦੇ ਲਈ ਪ੍ਰਚਾਰ ਕਰ ਰਹੇ ਨੇ, ਤੇ ਉਹਨਾਂ ਨੇ ਇਸ ਗੱਲ ਨੂੰ ਲੈ ਕੇ ਇਤਰਾਜ਼ ਜਤਾਇਆ ਤੇ ਦੂਜੇ ਪਾਸੇ ਉਹਨਾਂ ਨੇ ਕੁਝ ਸਵਾਲ ਤਿੱਖੇ ਨਿਸ਼ਾਨੇ ਉਹ ਵੀ ਸਾਧੇ ਨੇ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਸਿਮਰਨਜੀਤ ਸਿੰਘ ਮਾਨ ਦਾ ਹੋਰ ਪਿਤਾ ਬਲਕੌਰ ਸਿੰਘ ਨੂੰ ਲੈ ਕੇ ਕੀ ਕਹਿਣਾ ਹੈ।
ਜੋ ਸਿੱਖ ਕੌਮ ਦੇ ਵਿਸ਼ੇ ਦੇ ਉੱਤੇ ਹੈਗੀ ਹੈ। ਮੈਂ ਟੀਵੀ ਦੇ ਵਿੱਚ ਦੇਖਿਆ ਕਿ ਮੂਸੇਵਾਲ ਸਾਹਿਬ ਜਿਹੜੇ ਸਾਡੇ ਸ਼ਹੀਦ ਕੀਤੇ ਗਏ ਹੈ ਸਰਕਾਰ ਨੇ ਗੈਂਗਸਟਰਾਂ ਦੇ ਰਾਹੀਂ, ਤੇ ਮੇਰੇ ਬਹੁਤ ਕਰੀਬ ਸੀਗੇ, ਤੇ ਪਿਛਲੇ ਇਲੈਕਸ਼ਨਾਂ ਦੇ ਵਿੱਚ ਉਹ ਮੇਰੀ ਅਮਦਾਦ ਵੀ ਕਰਦੇ ਸੀਗੇ ਔਰ ਕਰਨਾ ਚਾਹੁੰਦੇ ਸੀਗੇ। ਇੱਕ ਦਿਨ ਉਹਨਾਂ ਨੇ ਮੈਨੂੰ ਟੈਲੀਫੋਨ ਕੀਤਾ ਕਿ ਮਾਨ ਸਾਹਿਬ, ਤੁਸੀਂ ਮੈਨੂੰ ਕਦੋਂ ਮਿਲਣ ਆਉਂਗੇ? ਮੈਂ ਜਵਾਬ ਦਿੱਤਾ ਕਿ ਮੈਂ ਸਰਦਾਰ ਸਾਹਿਬ ਛੇਤੀ ਆਉਂਗਾ। ਫਿਰ ਜਿੱਦਣ ਉਹਨਾਂ ਦਾ ਸੰਸਕਾਰ ਸੀਗਾ, ਜਿਹੜੇ ਖੇਤਾਂ ਦੇ ਵਿੱਚ ਸੰਸਕਾਰ ਕੀਤਾ ਗਿਆ, ਜਿਹੜੀ ਜਗ੍ਹਾ ਦੇ ਉੱਤੇ ਲੱਕੜਾਂ ਲਾਈਆਂ ਗਈਆਂ, ਉਹਨਾਂ ਦਾ ਸਰੀਰ ਰੱਖਿਆ ਗਿਆ, ਮੈਂ ਕਿਹਾ ਮੂਸੇਵਾਲ, ਮੈਂ ਤਾਂ ਤੇਰੇ ਕੋਲੇ ਆ ਗਿਆ, ਪਰ ਤੂੰ ਚਲਿਆ ਗਿਆ। ਸੋ ਮੈਨੂੰ ਅੱਜ ਬਹੁਤ ਸਦਮਾ ਲੱਗਿਆ ਕਿ ਮੂਸੇਵਾਲ ਸਾਹਿਬ ਦੇ ਬਜ਼ੁਰਗ ਸਰਦਾਰ ਬਲਕੌਰ ਸਿੰਘ, ਜਿਨ੍ਹਾਂ ਨੇ ਫੌਜ ਦੀ ਸੇਵਾ ਕੀਤੀ ਹੈ ਤੇ ਆਰਮਡ ਕੋਰ ਦੇ ਵਿੱਚ ਸੀਗੇ, ਸਾਰਿਆਂ ਨੂੰ ਚੇਤਾ ਹੋਣਾ ਚਾਹੀਦਾ ਇਹਨਾਂ ਦੇ ਜੀਵਨ ਦਾ ਕਿ ਜਿਹੜਾ ਪਹਿਲਾ ਟੈਂਕ ਫੌਜ ਦਾ ਲਦਾਖ ਗਿਆ ਹੈ, ਇਹ ਸਰਦਾਰ ਬਲਕਾਰ ਸਿੰਘ ਨੇ ਆਪ ਹਵਾਈ ਜਹਾਜ਼ ਦੇ ਵਿੱਚ ਚਾੜ੍ਹਿਆ ਸੀਗਾ, ਕਿਉਂ ਕਰਕੇ ਇਹੀ ਇਹੋ ਜਿਹੇ ਟੈਂਕ ਨੂੰ ਚਲਾਉਣ ਵਾਲੇ ਸੀਗੇ ਜਿਹੜੇ ਉਸ ਟੈਂਕ ਨੂੰ ਹਵਾਈ ਜਹਾਜ਼ ਦੇ ਉੱਤੇ ਚਾੜ੍ਹ ਸਕਦੇ ਸੀਗੇ।
ਸੋ ਜਿੱਦਣ ਭੋਗ ਪਿਆ ਮੂਸੇਵਾਲਾ ਸਾਹਿਬ ਦਾ, ਮੈਂ ਉੱਦਣ ਵੀ ਹਾਜ਼ਰੀ ਦਿੱਤੀ ਹੈ। ਉਸ ਤੋਂ ਪਹਿਲਾਂ ਮੂਸੇਵਾਲਾ ਸਾਹਿਬ ਜਦੋਂ ਸ਼ਹੀਦ ਹੋ ਗਏ ਸੀਗੇ, ਸਰਦਾਰ ਬਲਕੌਰ ਸਿੰਘ ਨੇ ਮੈਨੂੰ ਕਿਹਾ ਕਿ ਹੁਣ ਮੈਂ ਇਹਨਾਂ ਦਾ ਨਵਾਂ ਗੀਤ ਰਿਲੀਜ਼ ਕਰ ਰਿਹਾ ਹਾਂ ਤੇ ਜੇ ਮੈਂ ਇੱਕ ਹਫ਼ਤਾ ਤੁਹਾਡੇ ਇਲੈਕਸ਼ਨਾਂ ਤੋਂ ਪਹਿਲਾਂ ਇਸ ਨੂੰ ਰਿਲੀਜ਼ ਕਰ ਦਿੰਦਾ ਤੇ ਤੁਸੀਂ ਦੋ ਲੱਖ ਤੋਂ ਉੱਤੇ ਵੋਟ ਤੇ ਸੰਗਰੂਰ ਤੋਂ ਪਾਰਲੀਮੈਂਟ ਦੀ ਸੀਟ ਜਿੱਤਣੀ ਸੀਗੀ। ਅੱਜ ਮੈਨੂੰ ਬੜੀ ਹੈਰਾਨੀ ਹੋਈ ਹੈ ਕਿ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਬੈਠੇ ਹੈ ਤੇ ਉਹਨਾਂ ਨੇ ਕਿਹਾ ਕਿ ਮੈਂ ਪੂਰੀ ਤਰ੍ਹਾਂ ਕਾਂਗਰਸ ਦੀ ਇਮਦਾਦ ਕਰਦਾ। ਹੁਣ ਕਾਂਗਰਸ ਪਾਰਟੀ ਇੱਕ ਇਹੋ ਜਿਹੀ ਜਮਾਤ ਹੈ ਜਿਸ ਨੇ ਦਰਬਾਰ ਸਾਹਿਬ ਦੇ ਉੱਤੇ ਉੱਨੀ ਸੌ ਚੁਰਾਸੀ ਦੇ ਵਿੱਚ ਫੌਜੀ ਹਮਲਾ ਬਰਤਾਨੀਆ ਤੇ ਰੂਸ ਦੀ ਫੌਜ ਨੂੰ ਨਾਲ ਲੈ ਕੇ ਕੀਤਾ ਸੀਗਾ ਤੇ ਸਾਡੇ ਕੋਈ ਪੰਜ ਹਜ਼ਾਰ ਸਿੰਘ ਸ਼ਹੀਦ ਕਰਤੇ ਸੀਗੇ। ਸਣੇ ਸਾਡੇ ਆਉਣ ਵਾਲੇ ਲੀਡਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ, ਜਿਨ੍ਹਾਂ ਦੀ ਛਾਤੀ ਦੇ ਉੱਤੇ ਚੁਹੱਤਰ ਗੋਲੀਆਂ ਲੱਗੀਆਂ ਸੀਗੀਆਂ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਆਪਣੇ ਬੰਕਰ ਚੋਂ ਉਸ ਦਿਨ ਬਾਹਰ ਆ ਗਏ ਸੀਗੇ ਤੇ ਜਿੱਥੇ ਦੋ ਨਿਸ਼ਾਨ ਸਾਹਿਬ ਹੈਗੇ ਆ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਦੇ ਵਿਚਾਲੇ, ਉੱਥੇ ਉਹਨਾਂ ਨੇ ਮੁਕਾਬਲਾ ਹਿੰਦ ਫੌਜ ਦਾ ਕੀਤਾ। ਉਹ ਸ਼ਹੀਦ ਹੋ ਗਏ ਤੇ ਇੰਦਰਾ ਗਾਂਧੀ ਤੇ ਬੀਜੇਪੀ ਨੇ ਇਕੱਠੇ ਹੋ ਕੇ ਇਹ ਆਪਰੇਸ਼ਨ ਬਲੂ ਸਟਾਰ ਕੀਤਾ। ਪਰ ਸ਼ਰਮਿੰਦਗੀ ਦੀ ਗੱਲ ਇਹ ਹੈ ਕਿ ਉਸ ਵੇਲੇ ਇੰਡੀਆ ਦੇ ਪ੍ਰੈਜ਼ੀਡੈਂਟ ਗਿਆਨੀ ਜ਼ੈਲ ਸਿੰਘ ਇੱਕ ਸਿੱਖ ਸੀਗੇ, ਨਾਲੇ ਉਹਨਾਂ ਦਾ ਖਿਤਾਬ ਗਿਆਨੀ ਸੀਗਾ ਤੇ ਉਹ ਸਾਰੀ ਫੌਜ ਦੇ ਕਮਾਂਡਰ ਸੀਗੇ, ਜਿਵੇਂ ਸਾਨੂੰ ਇੰਡੀਆ ਦਾ ਸੰਵਿਧਾਨ ਦੱਸਦਾ। ਤੇ ਉਹਨਾਂ ਨੇ ਕਿਵੇਂ ਇਜਾਜ਼ਤ ਦੇਤੀ ਕਿ ਦਰਬਾਰ ਸਾਹਿਬ ਦੇ ਉੱਤੇ ਇਹੋ ਜਿਹਾ ਫੌਜੀ ਹਮਲਾ ਕਾਂਗਰਸ ਪਾਰਟੀ ਕਰ ਦੇਵੇ ਤੇ ਉਹ ਇੰਡੀਆ ਦੇ ਪ੍ਰੈਜ਼ੀਡੈਂਟ ਹੋਣ। ਮੈਂ ਰਾਸ਼ਟਰਪਤੀ ਤਾਂ ਨਹੀਂ ਸੱਦਦਾ ਕਿਉਂਕਿ ਰਾਸ਼ਟਰਪਤੀ ਸਾਡਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਹੈ, ਉਹ ਸਾਡੇ ਕੌਮੀ ਰਾਸ਼ਟਰਪਿਤਾ ਹੈਗੇ ਹੈ, ਤਾਂ ਮੈਂ ਪ੍ਰੈਜ਼ੀਡੈਂਟ ਹੀ ਸੱਦਦਾ ਗਿਆਨੀ ਜ਼ੈਲ ਸਿੰਘ ਨੂੰ।
ਉਹਦੇ ਨਾਲ ਮੇਰੇ ਦਿਲ ਨੂੰ ਇਹੋ ਜਿਹਾ ਝਟਕਾ ਲੱਗਿਆ ਕਿ ਮੈਂ ਫੈਸਲਾ ਕਰ ਲਿਆ ਕਿ ਮੈਂ ਇੰਡੀਅਨ ਪੁਲਿਸ ਸਰਵਿਸ ਦੀ ਨੌਕਰੀ ਨਹੀਂ ਕਰੂੰਗਾ ਤੇ ਅਸਤੀਫਾ ਦੇਊਂਗਾ। ਤੇ ਛੇ ਤਰੀਕ ਨੂੰ ਬਲੂ ਸਟਾਰ ਹੁੰਦਾ, ਜੂਨ ਨੂੰ ਉੱਨੀ ਸੌ ਚੁਰਾਸੀ ਨੂੰ, ਤੇ ਸਤਾਰਾਂ ਜੂਨ ਨੂੰ ਮੈਂ ਜਾ ਕੇ ਸੋਚ ਸਮਝ ਕੇ ਆਪਣਾ ਅਸਤੀਫਾ ਪ੍ਰੈਜ਼ੀਡੈਂਟ ਜ਼ੈਲ ਸਿੰਘ ਨੂੰ ਭੇਜ ਦਿੰਦਾ ਹੈਗਾ। ਉਹ ਤੋਂ ਬਾਅਦ ਮੈਨੂੰ ਪਤਾ ਲੱਗਿਆ ਜਿਹੜੇ ਇੰਦਰਾ ਗਾਂਧੀ ਦੇ ਘਰ ਦੇ ਵਿੱਚ ਮੇਰੇ ਦੋਸਤ ਡੂਨ ਸਕੂਲ ਦੇ ਸੀਗੇ ਕਿ ਤੁਹਾਨੂੰ ਫੜ ਕੇ ਬਹੁਤ ਤਸੀਹੇ ਦੇਣੇ ਹੈ ਤੇ ਤੁਸੀਂ ਰੂਪੋਸ਼ ਹੋ ਜਾਓ। ਮੈਂ ਫਿਰ ਆਪਣਾ ਘਰ ਛੱਡ ਕੇ ਬੰਬੇ ਰੂਪੋਸ਼ ਹੋ ਗਿਆ, ਪਰ ਨੇਪਾਲ ਦੇ ਬਾਰਡਰ ਤੇ ਮੈਂ ਫੜਿਆ ਗਿਆ ਤੇ ਪੰਜ ਸਾਲ ਫਿਰ ਮੈਨੂੰ ਰਾਜੀਵ ਗਾਂਧੀ, ਜਿਹੜਾ ਅਗਲਾ ਪ੍ਰਾਈਮ ਮਿਨਿਸਟਰ ਬਣਿਆ, ਇੰਦਰਾ ਗਾਂਧੀ ਦਾ ਪੁੱਤ, ਉਸ ਨੇ ਤਸੀਹੇ ਵੀ ਦਿੱਤੇ, ਜ਼ਲਾਲਤ ਵੀ ਕੀਤੀ, ਜੋ ਕੁਛ ਕੀਤਾ ਮੈਂ ਸਹਿ ਲਿਆ, ਕਿਉਂ ਕਰਕੇ ਮੈਂ ਚੌਪਈ ਸਾਹਿਬ ਦਾ ਪਾਠ ਕਰਦਾ ਸੀਗਾ, ਜਿਵੇਂ ਮੈਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਕਿਹਾ ਸੀਗਾ। ਤੇ ਇੰਦਰਾ ਗਾਂਧੀ ਤੋਂ ਬਾਅਦ ਰਾਜੀਵ ਗਾਂਧੀ ਇੰਡੀਆ ਦੇ ਪ੍ਰਾਈਮ ਮਿਨਿਸਟਰ ਬਣ ਗਏ ਤੇ ਉਹਨਾਂ ਨੇ ਸਾਰੇ ਇੰਡੀਆ ਦੇ ਵਿੱਚ ਸਿੱਖਾਂ ਦੀ ਕਤਲੇਆਮ ਕਰਾਈ, ਜੈਨੋਸਾਈਡ ਕਰਾਈ। ਉਸ ਤੋਂ ਪਹਿਲਾਂ ਜਦੋਂ ਫੌਜ ਨੇ ਬਲੂ ਸਟਾਰ ਦਰਬਾਰ ਸਾਹਿਬ ਤੇ ਕੀਤਾ, ਸਾਡੀ ਸਿੱਖ ਰੈਫਰੈਂਸ ਲਾਇਬ੍ਰੇਰੀ ਤੇ ਦਰਬਾਰ ਸਾਹਿਬ ਦਾ ਤੋਸ਼ਾਖਾਨਾ ਵੀ ਫੌਜ ਲੁੱਟ ਕੇ ਲੈ ਗਈ, ਜੋ ਅਜੇ ਤੱਕ ਵਾਪਸ ਨਹੀਂ ਕੀਤਾ। ਇਸ ਤਰ੍ਹਾਂ ਇਹ ਕਾਂਗਰਸ ਪਾਰਟੀ ਨੇ ਸਾਡੇ ਬੱਚੇ ਮਾਰੇ ਹੈ, ਉਹਨਾਂ ਦੇ ਸਿਰਾਂ ਦੇ ਵਿੱਚ ਟਾਇਰ ਪਾ ਕੇ ਅੱਗ ਲਾਈ ਹੈ, ਸਾਡੀਆਂ ਬੀਬੀਆਂ ਦੀ ਬੇਪਤੀ ਕੀਤੀ ਹੈ ਔਰ ਅੱਜ ਤੱਕ ਅਸੀਂ ਇਹਨਾਂ ਦਾ ਜ਼ੁਲਮ ਕੀਤਾ ਹੋਇਆ ਭੁੱਲ ਨਹੀਂ ਸਕਦੇ। ਫਿਰ ਜਦੋਂ ਮੈਂ ਮੈਂਬਰ ਪਾਰਲੀਮੈਂਟ ਬਣ ਗਿਆ ਤੇ ਮੈਨੂੰ ਖਬਰਾਂ ਆਉਣ ਲੱਗ ਪਈਆਂ ਕਿ B J P, R S S, prime minister Narendra Modi ਦੀ, ਇਹਦੇ ਹੋਮ ਮਿਨਿਸਟਰ ਅਮਿਤ ਸ਼ਾਹ ਦੀ, ਜੈ ਸ਼ੰਕਰ ਫੋਰਨ ਮਿਨਿਸਟਰ ਦੀ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਡੋਇਲ ਤੇ ਰੌ ਦਾ ਮੁਖੀ ਤੇ ਸਾਬਕਾ ਮੁਖੀ ਰਾਇਲ ਦਾ ਗੋਇਲ ਹੈ ਮੇਰਾ ਖਿਆਲ ਉਹਦਾ ਨਾਂ, ਉਹਨਾਂ ਨੇ ਪਾਲਿਸੀ ਬਣਾਈ ਕਿ ਜਿਹੜੇ ਵੀ ਸਿੱਖ ਆਜ਼ਾਦੀ ਦੀ ਗੱਲ ਕਰਦੇ ਆ, ਉਹਨਾਂ ਨੂੰ ਬੇਸ਼ੱਕ ਇੰਡੀਆ 'ਚ ਹੋਣ, ਬੇਸ਼ੱਕ ਬਾਹਰ ਦੇ ਮੁਲਕਾਂ ਦੇ ਵਿੱਚ ਹੋਣ, ਉਹਨਾਂ ਨੂੰ ਗੋਲੀ ਨਾਲ ਮਰਵਾਇਆ ਜਾਵੇ।